ਨਡਾਲਾ ਦੇ ਨੇੜਲੇ ਪਿੰਡ ਬੁੱਲੇਵਾਲ ਕਪੂਰਥਲਾ ਦੇ ਨੌਜਵਾਨ ਸਿਮਰਨਜੀਤ ਸਿੰਘ ਉਮਰ 31 ਸਾਲ ਪੁੱਤਰ ਜਸਪਾਲ ਸਿੰਘ ਦੀ ਵਿਦੇਸ਼ੀ ਵਿੱਚ ਅਮਰੀਕਾ ਵਿੱਚ ਨਿਊ ਜਰਸੀ ਵਿਖੇ ਹਾਰਟ ਅਟੈਕ ਨਾਲ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਪਿਤਾ ਜਸਪਾਲ ਸਿੰਘ ਨੇ ਦੱਸਿਆ ਕਿ ਤਕਰੀਬਨ 10 ਸਾਲ ਪਹਿਲਾਂ ਸੁਨੈਰੀ ਭਵਿੱਖ ਲਈ ਕਰਜ਼ਾ ਚੁੱਕ ਕੇ ਉਸ ਨੂੰ ਅਮਰੀਕਾ ਭੇਜਿਆ ਸੀ ਤੇ ਉੱਥੇ ਉਹ ਜਾਰਜੀਆ ਰਹਿੰਦੇ ਟਰਾਲਾ ਚਲਾਉਣਾ ਸੀ ਤੇ ਕੱਲ ਵੀ ਉਹ ਕੈਲੀਫੋਰਨੀਆ ਤੋਂ ਨਿਊ ਜਰਸੀ ਟਰਾਲਾ ਲੈ ਕੇ ਗਿਆ ਤਾਂ ਟਰੱਕ ਅਨਲੋਡ ਹੋਣ ਕਰਕੇ ਉਹ ਸੋ ਗਿਆ ਤੇ ਮੂੜ ਉੱਠਿਆ ਨਹੀਂ ਪਿਤਾ ਜਸਪਾਲ ਨੇ ਦੱਸਿਆ ਕਿ ਉੱਥੇ ਅਮਰੀਕਾ ਜੌਰਜੀਆ ਰਹਿੰਦੀ ਮੇਰੀ ਧੀ ਕਮਲਦੀਪ ਕੌਰ ਨੇ ਦੇਰ ਰਾਤ ਫੋਨ ਤੇ ਦੱਸਿਆ ਕਿ ਉਸ ਦਾ ਭਰਾ ਸਿਮਰ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ ਇੱਧਰ ਬੈਠੇ ਪਾਣੀ ਦਿਓ ਹਾਂਜੀ ਬਣਾ ਕੀ ਨਾਮ ਦੱਸਦਾ ਜੀ ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੋ ਜਿੱਦੀ ਡੈਥ ਹੋਈ ਉਹ ਮੇਰਾ ਭਤੀਜਾ ਹੈ ਵੱਡੇ ਬ੍ਰਦਰ ਦਾ ਬੇਟਾ ਮੈਂ ਆਪਣੇ ਸਿਸਟਰ ਕੋ ਗਿਆ ਹਾਂ ਹੀ ਤੇ ਰਾਤ ਨੂੰ ਜਿਹੜਾ ਸਾਡੀ ਬੇਟੀ ਦਾ ਸੁਪਨਾ ਆਇਆ ਉਹਨੇ ਹੋਈ ਕੀ ਹੈ ਕਿ ਮੈਂ ਡੈਡੀ ਨਾਲ ਗੱਲ ਮੁੰਡ ਨਾਲ ਗੱਲ ਨਹੀਂ ਕਰ ਸਕਦੀ ਤੇ ਮੈਂ ਚਾਚਾ ਜੀ ਤੁਹਾਨੂੰ ਦੱਸਣ ਲਈ ਆ ਗਈ ਜਿਹਦਾ ਦਾ ਪਾਣਾ ਵਸ ਗਿਆ ਉਹ ਰੋਂਦੀ ਵੀ ਉਹਨਾਂ ਨਾਲ ਗੱਲ ਤੇ ਹੁੰਦੀ ਨਹੀਂ ਕਿਉਂਕਿ ਉੱਥੇ ਥੱਲੇ ਬੈਠੇ ਆਈ ਤੇ ਜਵਾ ਤੇ ਬਾਵਾ ਜੀ ਸਾਡਾ ਦੇ ਹੋਰ ਗੱਲ ਉਹ ਤੇ ਇੱਥੇ ਜਮ ਆ ਗਿਆ ਓਏ ਲੋਈ ਲੋਈ ਜੰਗਿਆਈ ਰਾਤ 12 ਵਜੇ ਇੱਥੇ ਬੈਠੇ ਆਂ ਮਾਂ ਹੰਦੀ ਦਾ ਬੁਰਾ ਹਾਲ ਏ ਗਏ ਸੀ ਉੱਥੇ ਮੈਂ ਤੇ ਉਥੋਂ ਰਾਤ 12:30 ਵਜੇ ਉੱਥੋਂ ਨਿਕਲੇ ਆਂ ਜਿੱਥੇ ਸਿਸਟਰ ਕੋ ਗਿਆ ਸੀ ਉੱਥੋਂ ਨਿਕਲੇ ਆ ਆ ਕੇ ਇਹਨਾਂ ਨੂੰ ਫਿਰ ਆ ਕੇ ਇੱਥੇ ਬੈਠੇ ਆਂ ਆ ਗਏ ਰੱਬ ਕਿਤਨੇ ਦੇਖਦੇ ਨੇ ਜਿਹੜਾ ਨੌਜਵਾਨਾ ਅੱਜਕੱਲ੍ਹ ਵੀ ਐਕਦਾ ਮੋਟਾ ਹੋ ਰਹੀਆਂ ਕੀ ਕਹਾਂ ਨੌਜਵਾਨਾਂ ਵਾਸਤੇ ਇਹ ਹੋਈ ਗੱਲ ਕਹਿ ਸਕਦੇ ਆ ਜੇ ਸਰਕਾਰਾਂ ਸਾਡੇ ਬੱਚਿਆਂ ਨੂੰ ਨੌਕਰੀਆਂ ਦੇਣ ਦੇ ਬੱਚੇ ਬਾਹਰ ਜਾ ਕੇ ਨਾ ਇਹੋ ਜੇ ਦੋਖਰਾ ਖਾਂ ਤਾਂ ਸਾਡੀ ਸਰਕਾਰਾਂ ਅਗੇ ਤੇ ਸਾਡੀ ਇਹੋ ਹੀ ਹੈ ਕਿ ਬੱਚਿਆਂ ਨੂੰ ਇੱਥੇ ਸੰਭੋ ਇਹਨਾਂ ਨੌਕਰੀਆਂ ਦੋ ਤਾਂ ਜੋ ਬਾਅਦ ਟਕੇ ਨਾ ਖਾਂ ਇਹ ਸਰਕਾਰਾਂ ਅਗੇ ਸਾਡੀ ਹੱਥ ਜੋੜ ਕੇ ਜੀ ਜਿਹੜੇ ਬੱਚੇ ਬਈ ਤੇ ਨੇ ਬਚਾਉਂ ਕਿ ਉਹ ਪਾਣਾ ਬਤ ਕਿਦਾਂ ਪਤਾ ਲੱਗਾ ਤੁਹਾਨੂੰ ਸਾਡੀ ਬੇਟੀ ਉੱਥੇ ਉਹਨੇ ਸਭ ਫੋਨ ਕੀਤਾ ਹੈ ਇਹ ਛੋਟੇ ਬ੍ਰਦਰ ਨੂੰ ਮਿਲਦੇ ਉਹਨੇ ਫੋਨ ਕੀਤਾ ਫੇਰ ਸਾਨੂੰ ਪਤਾ ਲੱਗਾ ਜਿਹੜੇ ਸ਼ਹਿਰ ਚ ਰਹਿੰਦੀ ਸੀ ਤੇ ਕਿੱਥੇ ਗਿਆ ਸੀ ਕਿੱਦਾਂ ਅਸੀਂ ਇਹ ਕੈਲੀਫੋਰਨੀਆ ਤੋਂ ਗੱਡੀ ਲੋਡ ਕਰਕੇ ਤੇ ਇਹਨੇ ਨਿਊ ਜਰਸੀ ਆਉਣਾ ਸੀ ਹੂੰ ਹੂੰ ਉਹਦਾ ਰਹਿੰਦਾ ਸੀ ਬੇਤੀ ਰਹਿੰਦੀ ਸਾਡੀ ਜੋਰਜੀਆ ਉਹਦੇ ਕੋਲ ਹੀ ਰਹਿੰਦਾ ਸੀ ਜਿਆਦਾ ਉੱਥੇ ਆਉਂਦਾ ਜਾਂਦਾ ਸੀ ਜਿਹੜੂ ਢੇੜਾ ਲਾ ਕੇ ਆਉਣਾ ਉਹਦੇ ਕੋਲ ਹੋ ਕੇ ਜਾਣਾ ਉਹਨੇ ਤੇ ਇਹ ਗੱਡੀ ਲੈ ਕੇ ਆਇਆ ਅਸੀਂ ਇੱਕ ਦਿਨ ਪਹਿਲਾਂ ਗੱਲ ਕੀਤੀ ਗੱਲਾਂ ਬਾਤਾਂ ਕਰਦੇ ਰਹੇ ਦੋਵੇਂ ਜੀ ਇਹੀ ਕਹਿੰਦਾ ਮੰਮੀ ਇਹ ਗੱਡੀ ਗੱਲਾਂ ਮੈਂ ਕੱਲ ਨੂੰ ਉੱਥੇ ਪਹੁੰਚ ਜਾਣਾ ਮੈਂ ਜਾ ਕੇ ਉੱਥੇ ਸੌਣਾ ਉੱਥੋਂ ਪਹਿਲਾਂ ਮੈਂ ਨਹੀਂ ਬੈਣਾ ਹੈਗਾ ਤੇ ਮੈਂ ਉਹਨੂੰ ਕਿਹਾ ਕਿ ਆਂੰਦਿਆਂ ਕਿ ਬਿਠਿਆ ਤੂੰ ਨਾ ਗੱਡੀ 10 ਘੰਟੇ 11 ਘੰਟੇ ਜਿੰਨਾ ਟਾਈਮ ਹੈ ਉਨੀ ਚਲਾ ਜਿਆਦਾ ਨਹੀਂ ਚਲਾਉਣੀ ਕਹਿੰਦਾ ਨਹੀਂ 19 ਚਲਾਨੀ ਤੇ ਤੂੰ ਵੱਧ ਮਿਲਦੀ ਨਹੀਂ ਗੱਡੀ ਚਲਾਉਣੀ ਤੇ ਕੱਲ ਪਰਸੂ ਗੱਲ ਕੀਤੀ ਕੱਲ ਸਾਨੂੰ ਕਿਵੇਂ ਜਿੱਤਾਂ ਨਹੀਂ ਕੀ ਬੰਨਾ ਕੱਲ ਫਿਰ ਜੋ ਮਾਲਕ ਦੀ ਰਜਾ ਉਹਦੀ ਵਿਦਾਇਆ ਦੇ ਵਿੱਚ ਜੋ ਵੀ ਹੋਇਆ ਕਿਨੇ ਦੱਸਿਆ ਤਾਂ ਲੋਕਾਂ ਉਹ ਤੁ ਬੇਟੀ ਨੇ ਦੱਸਿਆ ਸਾਨੂੰ ਹਾਂਜੀ ਕਿੰਨਾ ਸਮਾਂ ਹੋ ਗਿਆ ਉਹਨੂੰ ਵਰ ਗਿਆ ਇਹਨਾਂ ਉਹਨੂੰ ਹੋ ਗਏ ਨੇ ਮੇਰੇ ਨਾਲ 9-10 ਸਾਲ ਹੋ ਗਏ ਨੇ ਜੀ ਮੈਂ ਜਿਆਦਾ ਜਰ ਹੋ ਗਿਆ ਜਿਆਦਾ ਜਰ ਹੋ ਗਿਆ 2012 ਚ ਗਏ ਨੇ ਘਰੋਂ ਤੇ 13 ਦੇ ਵਿੱਚ ਫਿਰ ਬਾ ਮਾੜੋ ਬਾਹਰ ਨੇ ਆ 13 13 ਚ ਲਾ ਲੋ ਜਾਂ 14 ਚ ਲਾ ਲੋ ਇੱਥੇ ਗਿਆ ਆ ਤੁਹਾਡੇ ਨਾਲ ਗੱਲ ਅਕਸਰ ਹੁੰਦੀ ਹਣੀ ਕਿ ਬਾਈਆਂ ਨਾਲ ਗੱਲ ਕਰਦਾ ਸੀ ਗੱਲਾਂ ਬਹੁਤ ਵਧੀਆ ਕਰਦਾ ਸੀ ਗੱਲਾਂ ਵੀ ਕਦੇ ਸਾਨੂੰ ਉਹਨੇ ਮਹਿਸੂਸ ਨਹੀਂ ਹੋਣ ਦਿੰਦਾ ਜੋ ਕੀ ਲੈਣਾ ਜੋ ਲੈਣਾ ਉਹਨੇ ਸਾਨੂੰ ਜੋ ਲੈਣਾ ਨਾ ਉਹਨੇ ਕਹਿੰਦਾ ਮੈਂ ਆਪਣੀ ਮਰਜ਼ੀ ਦਾ ਲੈ ਕੇ ਦੇਣਾ ਜੋ ਲੈਣਾ ਤੁਸੀਂ ਲਵੋ ਪੈਸੇ ਮੈਂ ਤੁਹਾਨੂੰ ਭੇਜਣਾ ਉਹ ਬੇਟੀ ਕੋ ਰਹਿੰਦੀ ਹੀ ਬੇਟੀ ਵੀ ਇਹੋ ਗੱਲ ਕਹਿੰਦੀ ਹੀ ਡੈਡੀ ਤੁਸੀਂ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ ਮੈਂ ਅੱਡੇ ਦੇ ਵੈਸੇ ਦੁਕਾਨ ਕਰਨਾ ਵਾਂ ਵੈਲਡਿੰਗ ਦੀ ਤੇ ਪਰ ਜਿਹਨ ਜੋ ਬਾਣਾ ਮਾਲਕ ਦਾ ਉਹ ਤੇ ਕੋਈ ਵੀ ਨਹੀਂ ਨਾ ਉਹਨੂੰ ਵੇੜ ਸਕਦਾ ਹੋ ਉਹ ਜਿਹੜੀ ਮਿਲਟੇ ਦੀ ਕੀ ਦੇਰਲੀ ਬਾਰੇ ਕੀ ਵਿਚਾਰ ਚਰਚਾ ਕੀਤੀ ਜਾ ਰਹੀ ਹੈ ਹੁਣ ਇਹ ਵਿਚਾਰ ਇਦਾਂ ਹੈ ਕਿ ਕੱਲ ਨੂੰ ਛੋਟੇ ਬ੍ਰਦਰ ਨੇ ਜਾਣਾ ਉਥੇ ਸੁਪੇਣ ਤੋਂ ਤੇ ਫਿਰ ਦੇਖਦੇ ਆ ਉਥੇ ਵਿਚਾਰ ਕਰਨੇ ਆ ਕੀ ਇਹੀ ਜੇ ਇੱਥੇ ਮੰਗਾਉਣੀ ਹੈ ਕਿ ਜਾਂ ਉਥੇ ਸੰਸਕਾਰ ਕਰਨੇ ਆ ਇੱਥੇ ਵੀ ਲਿਆ ਕੇ ਰੋਣਾ ਪਿਟਣਾ ਉਥੇ ਵੀ ਰੋਣਾ ਪਿਟਣਾ ਗੱਲ ਤੇ ਇੰਨੀ ਕੀਏ ਕੋਈ ਉਥੇ ਉਹ ਪੱਲੇ ਤੇ ਪਹਿਣਾ ਕੁਛ ਨਹੀਂ ਜੇ ਜਾਣੇ ਐ ਐਸੇ ਰੋਣਾ ਪਿਟਣਾ ਹੀ ਆ ਤੇ ਵੇਖਨੇ ਕੱਲ ਨੂੰ ਛੋਟੇ ਭਰਾ ਨੇ ਜਾਣਾ ਫੇਰ ਵੇਖਾਂਗੇ ਲਾਵਾਂਗੇ ਸਾਹਿਬ ਕੀ ਬੰਦਾ ਜੀ ਫੋਨ ਜਾਂਦਾ ਉੱਥੇ ਕੀ ਦੱਸਦੇ ਨੇ ਕਿਸ ਤਰ੍ਹਾਂ ਮੌਤ ਹੋਈ ਹੈ ਗੱਡੀ 'ਚ ਸੁੱਤਾ ਆ ਬਸ ਇੰਨਾ ਹੀ ਪਤਾ ਲੱਗਾ ਸੁੱਤਾ ਤੇ ਸੁੱਤੇ ਦੀ ਮੌਤ ਹੋਈ ਹੈ ਹਾਂਜੀ ਤੇ ਕ ਹੋਇਆ ਕੀ ਹੋਇਆ ਇਹ ਮਾਲਕ ਜਾਨੀ